ਦੋਸਤੋ, ਸਤਿ ਸ੍ਰੀ ਅਕਾਲ। ਤੁਹਾਡਾ ਸਭ ਦਾ ਆਪਣੇ ਚੈਨਲ ਬਹੁਤ ਬਹੁਤ ਸਵਾਗਤ ਹੈ ਤੇ ਅੱਜ ਆਪਾਂ ਤੁਹਾਨੂੰ ਇੱਕ ਨਵੀਂ ਜਾਣਕਾਰੀ ਦੇਵਾਂਗੇ ਜੋ ਬੱਕਰੀ ਪਾਲਕ ਭਰਾ ਜਿਨ੍ਹਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਤੇ ਉਹਨਾਂ ਬੱਕਰੀਆਂ ਬਾਰੇ ਆਪਾਂ ਤੁਹਾਨੂੰ ਇੱਕ ਜਾਣਕਾਰੀ ਦੇਵਾਂਗੇ ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ।
ਬੇਸ਼ੱਕ।
ਤੇ ਇਹ ਆਪਾਂ ਕੜਾਹੀ ਵਿੱਚ ਤੇਲ ਗਰਮ ਕਰ ਰਹੇ ਹਾਂ, ਤਾਂ ਉਸ ਤੋਂ ਬਾਅਦ ਜਿਵੇਂ ਜਿਵੇਂ ਪ੍ਰੋਸੈਸ ਚੱਲੇਗਾ, ਆਪਾਂ ਉਵੇਂ ਉਵੇਂ ਤੁਹਾਨੂੰ ਨਾਲ ਨਾਲ ਦੱਸਦੇ ਜਾਵਾਂਗੇ ਵੀ ਆਪਾਂ ਕੀ ਕੀ ਇਹਦੇ 'ਚ ਸਮਾਨ ਵਰਤ ਰਹੇ ਹਾਂ ਤੇ ਇਹ ਜੋ ਆਪਾਂ ਬਣਾ ਰਹੇ ਹਾਂ ਕਿਸ ਵਾਸਤੇ ਆ।
ਬੇਸ਼ੱਕ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜੋ ਤੇਲ ਆਪਾਂ ਗਰਮ ਕਰਨ ਵਾਸਤੇ ਰੱਖਿਆ ਸੀ, ਉਹ ਗਰਮ ਹੋ ਰਿਹਾ ਹੈ ਤੇ ਇਹਦਾ ਰੰਗ ਬਦਲ ਗਿਆ। ਇਹਦੇ ਵਿੱਚ ਹੁਣ ਆਪਾਂ ਇਹ ਸਮਾਨ ਜਿਹੜਾ ਆਪਣਾ ਪਾ ਦੇਣਾ ਤੇ ਇਹਨੂੰ ਹਿਲਾਉਂਦੇ ਜਾਣਾ। ਚੰਗੀ ਤਰ੍ਹਾਂ ਇਹਨੂੰ ਮਿਲਾ ਲੈਣਾ। ਇਹਨੂੰ ਚੰਗੀ ਤਰ੍ਹਾਂ ਮਿਲਾ ਕੇ ਤੇ ਆਪਾਂ ਇਹਨੂੰ ਭੁੰਨਣਾ ਇਹਨੂੰ, ਜਿੰਨਾ ਚਿਰ ਇਹਦਾ ਰੰਗ ਨਹੀਂ ਬਦਲਦਾ। ਇਹਨੂੰ ਆਪਾਂ ਬਰਾਊਨ ਕਰਨਾ। ਆਹ ਦੇਖੋ ਹੁਣ ਇਹਦਾ ਰੰਗ ਕਿਸ ਤਰ੍ਹਾਂ ਦਾ, ਤੇ ਇਹਨੂੰ ਆਪਾਂ ਭੁੰਨ ਕੇ ਇਹਦਾ ਰੰਗ ਚੇਂਜ ਕਰਨਾ। ਮਿਲਦੇ ਹਾਂ ਥੋੜ੍ਹੇ ਸਮੇਂ ਬਾਅਦ, ਇਹਨੂੰ ਤਿਆਰ ਕਰ ਲਈਏ। ਹਾਂਜੀ ਦੋਸਤੋ, ਇਹਨੂੰ ਆਪਾਂ ਕਾਫੀ ਸਮਾਂ ਹੋ ਗਿਆ ਹਿਲਾ ਰਹੇ ਹਾਂ ਤੇ ਹੁਣ ਇਹਦਾ ਰੰਗ ਜੋ ਚੇਂਜ ਹੋ ਰਿਹਾ, ਥੋੜ੍ਹੀ ਥੋੜ੍ਹੀ ਇਹਦੇ ਚੋਂ ਮਹਿਕ ਵੀ ਆਉਣੀ ਸ਼ੁਰੂ ਹੋ ਗਈ ਆ। ਇਸ ਤੋਂ ਇਹ ਪਤਾ ਚੱਲਦਾ ਕਿ ਇਹ ਭੁੱਜ ਰਿਹਾ ਹੈ। ਇਹਨੇ ਆਪਣਾ ਰੰਗ ਆ ਜੋ ਚੇਂਜ ਕਰ ਲਿਆ। ਇਹਦੇ ਵਾਸਤੇ ਆਪਾਂ ਨੂੰ ਚਾਹੀਦੀਆਂ ਤੇਲ ਚਾਹੀਦਾ।
ਗੁੜ ਚਾਹੀਦਾ। ਗੁੜ ਨੂੰ ਤੁਸੀਂ ਗਰਮ ਪਾਣੀ ਵਿੱਚ ਪਾ ਕੇ ਉਹਦਾ ਘੋਲ ਬਣਾ ਲੈਣਾ। ਦੇਖਦੇ ਹਾਂ, ਆਪਾਂ ਗੁੜ ਪਾਤਾ ਹੁਣ ਇਹਦੇ ਵਿੱਚ, ਇਹਨੂੰ ਹਿਲਾਉਂਦੇ ਜਾਣਾ। ਤੇ ਇੱਕ ਇਹਦੇ ਵਾਸਤੇ ਚਾਹੀਦੀ ਆਪਾਂ ਨੂੰ ਮੋਟਾ ਕਣਕ ਦਾ ਆਟਾ, ਬਾਹਲਾ ਬਰੀਕ ਨਹੀਂ ਚਾਹੀਦਾ, ਮੋਟਾ ਮੋਟਾ ਚਾਹੀਦਾ। ਇਹ ਦੇਖੋ, ਆਪਾਂ ਗੁੜ ਦਾ ਜੋ ਪਾਣੀ ਸੀ ਉਹਨੂੰ ਇਹਦੇ ਵਿੱਚ ਪਾ ਰਹੇ ਹਾਂ। ਆਹ ਲਓ ਪਾਤਾ, ਤੇ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ। ਇਹ ਜੋ ਆਪਾਂ ਬਣਾ ਰਹੇ ਹਾਂ, ਇਹ ਆਪਣੇ ਤਿੰਨ ਪਸ਼ੂਆਂ ਵਾਸਤੇ ਆ, ਤਿੰਨ ਬੱਕਰੀਆਂ ਜੋ ਗੱਭਣਾਂ ਨੇ ਸੂਣ ਵਾਲੀਆਂ। ਉਹਨਾਂ ਦੇ ਵਿੱਚ ਅਭੀ ਅਜੇ 2-2 ਮਹੀਨੇ ਬਾਕੀ ਨੇ ਸੂਣ 'ਚ। ਤੇ ਆਪਾਂ ਜਦੋਂ ਬੱਕਰੀਆਂ ਦੇ 2 ਮਹੀਨੇ ਰਹਿ ਜਾਣ ਸੂਣ ਵਿੱਚ, ਤਾਂ ਉਸ ਤੋਂ ਬਾਅਦ ਦੇਣਾ ਸ਼ੁਰੂ ਕਰਨਾ। ਇਹ ਹਰ ਰੋਜ਼ ਨਹੀਂ ਦੇਣਾ, ਹਫ਼ਤੇ ਵਿੱਚ 2 ਜਾਂ 3 ਦਿਨ ਦੇਣਾ। ਤੇ ਇਸ ਨਾਲ ਬੱਕਰੀਆਂ ਦਾ ਜੋ ਥਣ ਉਹ ਵੀ ਬਹੁਤ ਵਧੀਆ ਬਣ ਜਾਣਗੇ, ਉਹਨਾਂ ਨੂੰ ਸੂਣ ਵਿੱਚ ਕੋਈ ਦਿੱਕਤ ਨਹੀਂ ਆਵੇਗੀ, ਡਿਲੀਵਰੀ ਬਹੁਤ ਆਸਾਨ ਤਰੀਕੇ ਨਾਲ ਹੋ ਜਾਵੇਗੀ ਤੇ ਦੁੱਧ ਵਿੱਚ ਵੀ ਵਾਧਾ ਹੋਵੇਗਾ। ਤੇ ਆਪਣੇ ਚੈਨਲ ਪੰਜਾਬੀ ਕਿੱਤਾ ਨੂੰ ਸਬਸਕ੍ਰਾਈਬ ਕਰ ਲਓ, ਅੱਗੇ ਯਾਰਾਂ ਦੋਸਤਾਂ ਵਿੱਚ ਸ਼ੇਅਰ ਕਰ ਦਿਓ ਵੀਡੀਓ ਨੂੰ, ਤਾਂ ਕਿ ਇਹ ਜਾਣਕਾਰੀ ਹੋਰ ਭਰਾਵਾਂ ਤੱਕ ਪਹੁੰਚ ਸਕੇ ਤੇ ਇਸ ਦਾ ਉਹਨਾਂ ਨੂੰ ਵੀ ਲਾਹਾ ਮਿਲ ਸਕੇ। ਆਹ ਦੇਖੋ ਤੁਸੀਂ, ਬਣ ਰਿਹਾ। ਤੇ ਇਹਨੂੰ ਆਪਾਂ ਬਣਾ ਕੇ ਜਦੋਂ ਚੰਗੀ ਤਰ੍ਹਾਂ ਠੰਡਾ ਹੋ ਗਿਆ, ਤੇ ਆਪਣੀਆਂ ਜੋ ਬੱਕਰੀਆਂ ਨੇ ਸੂਣ ਵਾਲੀਆਂ, ਆਪਾਂ ਉਹਨਾਂ ਨੂੰ ਦੇਵਾਂਗੇ ਤੇ ਬੜੇ ਵਧੀਆ ਤਰੀਕੇ ਨਾਲ, ਸ਼ੌਂਕ ਨਾਲ, ਚਾਅ ਨਾਲ ਖਾਣਗੀਆਂ ਉਹ। ਆਪਾਂ ਤਾਂ 2-3 ਸਾਲ ਹੋ ਗਏ ਇਹੀ ਦੇ ਰਹੇ ਉਹਨਾਂ ਨੂੰ ਤੇ ਵਧੀਆ ਰਿਜ਼ਲਟ ਮਿਲ ਰਹੇ ਨੇ।
ਤੁਸੀਂ ਵੀਡੀਓ ਨੂੰ ਲਾਈਕ ਵੀ ਕਰਨਾ, ਅੱਗੇ ਯਾਰਾਂ ਦੋਸਤਾਂ ਵਿੱਚ ਸ਼ੇਅਰ ਵੀ ਕਰਨਾ, ਇੰਨਾ ਕੁ ਕੰਮ ਜ਼ਰੂਰ ਕਰਦੇ ਜੋ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਇਸ ਨਾਲ ਸਾਡਾ ਹੌਸਲਾ ਵੱਧਦਾ ਤੇ ਅਸੀਂ ਹੋਰ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਹੁਣ ਇਹ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਥੱਲੇ ਉਤਾਰ ਲਾਂਗੇ ਤੇ ਠਰਨਾ ਰੱਖ ਦਾਂਗੇ। ਤੇ ਇਸ ਨੂੰ ਤੁਸੀਂ ਵੀ ਬਣਾ ਕੇ ਆਪਣੇ ਜਾਨਵਰਾਂ ਨੂੰ ਦਿਓ ਤੇ ਇਸਦਾ ਫਾਇਦਾ ਲਓ। ਧੰਨਵਾਦ ਜੀ।